ਲਓ ਵੀ ਮਿੱਤਰੋ, ਮੂਹਰੇ kabaddi ਕੱਪ ਚੱਲਣ ਵਾਲੇ ਨੇ। kabaddi ਕੱਪ ਚੱਲਣ ਤੋਂ ਪਹਿਲਾਂ ਪੱਕਾ ਬਾਗ 'ਚ ਰਿਹਰਸਲਾਂ ਚੱਲ ਰਹੀਆਂ ਨੇ kabaddi ਦੀਆਂ। ਮੁੰਡੇ ਬਹੁਤ ਮਿਹਨਤਾਂ ਮਾਰ ਰਹੇ ਨੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਤੇ ਕਮੈਂਟ ਜ਼ਰੂਰ ਕਰ ਦਿਆ ਕਰੋ। ਇਹੋ ਜਿਹੇ ਪ੍ਰੋਗਰਾਮ ਅਸੀਂ ਤੁਹਾਡੇ ਵਾਸਤੇ ਲੈ ਕੇ ਆਉਂਦੇ ਰਹਿਣੇ ਆ ਤੇ ਰਿਹਰਸਲਾਂ ਚੱਲ ਰਹੀਆਂ। ਦੇਖੋ ਹੁਣ kabaddi ਦਾ ਮੈਚ।
ਪੈ ਗਈ ਰੇਡ। ਲਓ, ਅਗਲੀ ਰੇਡ ਦੀ ਤਿਆਰੀ ਹੋ ਗਈ, ਦੂਜੀ ਰੇਡ ਚੱਲ ਪਈ। ਦੂਜੀ ਰੇਡ ਦੀ ਤਿਆਰੀ ਹੈ। ਮੈਚ ਪੂਰਾ ਫਸਿਆ ਹੋਇਆ। ਬੱਬੂ ਧਨੌਲਾ ਸਿਖਲਾਈ ਦੇ ਰਿਹਾ ਸਾਰਿਆਂ ਨੂੰ। ਮੈਚ ਪੂਰਾ ਫਸਿਆ ਪਿਆ।
ਕਮਲ ਮੁੰਡਾ ਰੇਡ ਤੇ ਹੈਗਾ।
ਨਿਕਲ ਗਿਆ।
ਲਾਲੀ ਹੁਣ ਚੱਲਿਆ ਲਾਲੀ ਰੇਡ।
ਲਾਲੀ ਚੱਲਿਆ ਰੇਡ ਤੇ,
ਲਾਲੀ ਵੀ ਰੇਡ ਪਾਉਂਦੇ ਦੇਖੋਗੇ ਤੁਸੀਂ।
ਦੇਖਦੇ ਆ ਕੀ ਬਣਦਾ।
ਤੇ ਲਾਲੀ ਹੁਣ ਰੇਡ ਤੇ ਆ ਮੁੰਡਾ, ਤੇ ਲਾਲੀ ਧਨੌਲੇ ਵਾਲਾ 26 ਮੁੰਡਾ ਦੇਸੀ ਕਿਲੋ ਦੇਸੀ ਪੈ ਗਿਆ, ਪੈ ਗਿਆ, ਪੈ ਗਿਆ ਜੀ।
ਲਾਲੀ ਧਨੌਲਾ, ਮੁੰਡਾ ਬੱਬੂ ਦਾ ਲੈ ਆਇਆ ਨੰਬਰ, ਲੈ ਆਇਆ ਪੁਆਇੰਟ।
ਚਲੋ ਵੀ
ਇਹਦਾ ਕੀ ਨਾਮ ਹੈ?
ਕਮਲ।
ਕਮਲ।
ਕਮਲ ਆਇਆ ਹੁਣ ਦੁਬਾਰੇ ਰੇਡ ਤੇ।
ਮੁੰਡਾ ਕਮਲ ਆ ਗਿਆ ਰੇਡ ਤੇ ਆ, ਦੇਖਦੇ ਆ।
ਕਮਲ ਤੇ ਲਾਲੀ ਦੀਆਂ ਰੇਡਾਂ ਚੱਲ ਰਹੀਆਂ ਨੇ।
ਇਹ ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ, ਕਾਹਨੂੰ ਛੱਡਦਾ। ਉਹਦਾ ਕੀ ਨਾਮ ਹੈ? ਹੈਂ? ਅਭੀ ਆ ਗਿਆ ਜੀ, ਆ ਗਿਆ, ਅਭੀ ਆ ਗਿਆ। ਲੋ ਰੱਖ ਲਿਆ, ਰਹਿ ਗਿਆ, ਰਹਿ ਗਿਆ, ਰਹਿ ਗਿਆ। ਚੱਲਿਆ ਰੇਡ ਤੇ,
ਹੁਣ ਦੇਖੋ ਦੂਜੀ ਰੇਡ
ਬੁਕਦਾ ਫਿਰਦਾ ਕਿਹਨਾਂ ਦਾ, ਦੇਖਦੇ ਆ ਕੀ ਬਣਦਾ। ਇਹ ਲੈਂਦਾ, ਇਹ ਲੈ ਗਿਆ ਵੀ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ ਪੁਆਇੰਟ। ਲਾਲੀ ਫੇਰ ਜਾਂਦਾ ਰੇਡ ਤੇ,
ਪੱਟਾਂ ਤੇ ਥਾਪੀ ਤੇ ਚੱਲਿਆ ਹੁਣ ਰੇਡ ਪਾਉਣ ਦੇ ਲਈ ਅੱਗੇ।
ਜਾਂਦਾ ਚੋਬਰ, ਚੋਬਰ ਚੱਲਿਆ ਰੇਡ ਤੇ। ਲਾਲੀ ਧਨੌਲਾ ਦੇਖਦਾ ਦੇਖਦਾ ਬੁੱਕਦਾ ਫਿਰਦਾ। ਲਾਲੀ ਧਨੌਲਾ, ਲਾਲੀ ਧਨੌਲਾ ਲੈ ਗਿਆ ਵੀ, ਲੈ ਗਿਆ, ਲੈ ਗਿਆ, ਲੈ ਗਿਆ। ਦੇਖੋ ਪੈਂਦੀ ਰੇਡ। ਇਹ ਦੇਖ, ਇਹ ਲੈ ਲੈ ਲੈ।
ਦੇਖਦੇ ਹਾਂ ਕੀ ਨਿਕਲਦਾ। ਖਿੱਚ ਜਵਾਨਾ, ਖਿੱਚ ਜਵਾਨਾ, ਖਿੱਚ ਖਿੱਚ ਖਿੱਚ। ਲਓ ਜੀ, ਚੱਲ ਪਈ ਅਗਲੀ ਰੇਡ।
ਪਿੱਛੇ ਰਹੋ ਓਏ, ਬਾਹਲਾ ਨਾ ਚੜੋ, ਬਾਹਲਾ ਚੜੋ।
ਦੇਖਦੇ ਹਾਂ ਅਗਲੀ ਰੇਡ ਦਾ। ਜਾਂਦਾ ਚੋਬਰ ਚੱਲਿਆ ਰੇਡ ਤੇ। ਇਹ ਖਿੱਚ ਵੀ ਖਿੱਚ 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 ਖਿੱਚ।
ਯਾਰ ਘੇਰੀ ਗੋਲ ਨਹੀਂ ਰੱਖਦੇ ਤਾਈਓ ਤੇਰੇ ਤੇ ਚੜ ਗਿਆ ਉਹ।
ਖਿੱਚ ਜਵਾਨਾ ਖਿੱਚ।
ਗਾਹਾਂ ਦਾ ਗੋਲ ਨਹੀਂ ਰੱਖਦੇ।
ਪੈਂਦਾ ਝੂਟਾ, ਪੂਰਾ ਝੂਟਾ ਪੈ ਰਿਹਾ। ਗਰਮੀ ਵੀ ਬਹੁਤ ਹੈ। ਆ ਇੱਥੇ
ਤੂੰ ਨਾ ਨਿਕਲ ਪਹਿਲਾਂ, ਤੂੰ ਨਾ ਨਿਕਲ। ਇਹ ਲੈ ਤੂੰ
ਚੱਲਿਆ ਚੋਬਰ।
ਇਹਦਾ, ਹਾਂ, ਇਹਦਾ ਉਹਨੇ ਜਾਣਾ। ਇਹਨੇ ਤੂੰ ਇੱਧਰੋਂ ਬਈ ਬਟਾਲੇ ਜਾਣਾ।
ਜਾਣ ਜਾਣ ਦੇ ਮਾੜੇ ਅੰਦਰ ਹੋ ਜਾ, ਹੋ ਜਾ, ਹੋ ਜਾ ਅੰਦਰ ਹੋ ਜਾ, ਕੋਈ ਨਹੀਂ ਦਾ।
ਹੋ ਜਾ ਅੰਦਰ ਨੂੰ।
ਉਹ ਸੈਂਟਰ ਉੱਤੇ ਜਾ
ਸੇਮੀਆਂ ਧਰੀ ਖੜੇ।
ਗਿਆਨੀ ਛੋਡਣਾ ਮੂਹਰੇ ਖੇਡਦਾ, ਤੁਸੀਂ ਉਹਨਾਂ ਮਗਰੋਂ।
ਇਹ
ਜਵਾਨੀ ਲਿਆਓ।
ਦੋਨੇ ਸਾਈਡਾਂ ਮੂਹਰੇ ਖੇਡ।
ਭੱਜ ਕੇ ਲਿਆ ਰੇਡ ਤੋਂ ਪਹਿਲਾਂ ਪਹਿਲਾਂ।
ਇੱਥੋਂ ਮੁੰਡੇ ਬਈ ਨੈਸ਼ਨਲ ਸਟਾਈਲ ਤੋਂ ਅੱਗੇ ਖੇਡਣਗੇ, ਚੈਂਪੀਅਨ ਬਣਨਗੇ, ਠੀਕ ਆ ਜੀ। ਆਲ ਓਪਨ ਖੇਡਣਗੇ, ਇੱਕ ਬੰਦਾ ਓਪਨ ਖੇਡਣਗੇ
ਜਿਹੜਾ kabaddi ਦਾ ਸ਼ੌਕੀਨ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ। ਜੇ kabaddi ਆ ਇੱਥੇ ਪੈ ਗਿਆ, ਜੱਫ ਪੈ ਗਿਆ, ਲੈ ਗਿਆ ਲੈ ਗਿਆ ਲੈ ਗਿਆ ਲੈ ਗਿਆ, ਵੈਰੀ ਗੁੱਡ। ਇਹ ਨੇ ਚੋਬਰ, ਇੱਥੇ ਪਤਾ ਲੱਗਦਾ ਕਿਹਨੇ ਬੂਰੀਆਂ ਚੁੰਗੀਆਂ ਨੇ। ਬੂਰੀਆਂ ਚੁੰਗੀਆਂ ਦਾ ਇੱਥੇ ਪਤਾ ਲੱਗਦਾ ਵੀ ਕਿਹੜੇ ਨੇ ਬੂਰੀਆਂ ਚੁੰਗੀਆਂ ਨੇ, ਕਿਹੜੇ ਨੇ ਸਪਰੇਟਾ ਪੀਤਾ।
ਫੇਰ ਹੀ ਬੰਦਾ ਮੜਾ ਸਿੱਖੂਗਾ।
ਸਪਰੇਟੇ ਵਾਲੇ ਤੋਂ ਕੁਝ ਨਹੀਂ ਬਣਦਾ, ਬੂਰੀਆਂ ਚੁੰਗਣ ਵਾਲੇ ਦਾ ਇੱਥੇ ਪਤਾ ਲੱਗਦਾ।
ਨਿਕਲਦੇ ਨਹੀਂ ਕਰਨੀ।
ਕੰਨੀ ਵਾਲੇ ਕਿੱਥੇ ਨੇ? ਤੁਹਾਡਾ ਸੈਂਟਰ ਦਾ ਮਤਲਬ ਗਿਆਨੀ ਤੂੰ ਇਹਦੇ ਸੈਂਟਰ ਦੇ ਮਗਰ, ਸਾਡਾ ਉਹਦਾ ਇੱਕ ਬੰਦਾ।
ਉਹਨਾਂ ਨੂੰ ਤਾਂ ਐ ਨਹੀਂ ਪਤਾ।
ਚੱਲ ਜਵਾਨਾ ਚੱਲ ਚੱਲ ਚੱਲ, ਖਿੱਚ। ਮੁੜ ਗਿਆ ਜਵਾਨ, ਗਿਆ ਚੋਬਰ ਦੁਬਾਰੇ,
ਉਹ ਪਾਲਿਆ ਕਰੋ ਪੁੱਤ, ਪਾਲੇ ਕੇ ਤੁਸੀਂ ਪਾਲਿਆ ਕਰੋ kabaddi.
ਗਿਆ ਚੋਬਰ ਫਿਰ ਰੇਡ ਤੇ।
ਰੇਡ ਕਬੂਤਰ ਦੀ ਪੈ ਗਈ ਜੀ, ਦੇਖੀ ਜਾਂਦੀ ਆ
ਹੱਥ ਕੱਢੇ ਮੇਰੇ ਕਬੂਤਰਾ, ਹੱਥ ਨਹੀਂ ਲਾਣਾ।
ਗੁਰਜੀਤ ਕਬੂਤਰ, ਸਾਡੇ ਪਿੰਡ ਦੀ ਸ਼ਾਨ, ਧਨੌਲੇ ਦੀ ਗੁਰਜੀਤ ਕਬੂਤਰ।
ਖਿੱਚ ਜਵਾਨਾ,
ਲਓ ਵੀ ਰੇਡ ਪਾਈ ਜਾਂਦਾ
ਇਹ ਵੀ ਆਊਟ ਆ ਬਾਹਰ ਆ
Very good, very good. ਚਲੋ ਗਿਆ ਚੋਬਰ ਰੇਡ ਤੇ, ਦੇਖਦੇ ਹਾਂ ਕੀ ਬਣਦਾ।
ਰਣਜੀਤ
ਰਣਜੀਤ ਆ ਮੁੰਡੇ ਦਾ ਨਾਂ, ਗਿਆ ਰੇਡ ਤੇ। ਬਾਵ ਰਣਜੀਤਿਆ, ਚੱਕ ਦੇ ਫੱਟੇ। ਚੱਲ ਚੱਲ ਚੋਬਰਾ ਚੱਲ,
ਧਨੌਲੇ ਦਾ ਜੰਪਿਆ ਮੁੰਡਾ ਤੇ
ਦੱਬੀ ਫਿਰਦਾ ਸਾਰੀ ਟੀਮ ਨੂੰ ਇਕੱਲੇ ਹੀ। ਇੱਥੇ ਇੱਥੇ ਖਵਾ ਤੇ ਗੇੜੇ ਸਾਰਿਆਂ ਦੇ ਇਕੱਲੇ ਚੋਬਰ ਨੇ। ਗਿਆ ਚੋਬਰ ਚਿੱਟੇ ਕੱਛੇ 'ਚ।
ਉਹਦੇ ਵਿੱਚ 52 ਵਾਲੇ ਵੀ ਆ, 62 ਵਾਲੇ ਵੀ।
ਚੱਲ ਚੋਬਰਾ, ਇਹ ਇੱਥੇ ਪੈ ਗਿਆ, ਪੈ ਗਿਆ, ਪੈ ਗਿਆ, ਜੱਫਾ ਲੈ, ਦੱਬ ਲਿਆ, ਰੱਖ ਲਿਆ ਤਾਂ ਰੱਖ ਲਿਆ। ਚਲੋ ਇੱਕ ਨੇ ਤਾਂ ਢਹਿਣਾ ਹੀ ਹੁੰਦਾ। ਹੁਣ ਦੇਖਦੇ ਹਾਂ ਕਿਹੜਾ ਚੋਬਰ ਜਾਂਦਾ।
ਤਿੰਨ ਰਹਿ ਗਏ ਜੀ।
ਚਲੋ ਸਰਦਾਰ ਜੀ ਵਾਗੇ
500 ਰੁਪਏ ਖੇਡਦੇ ਨੇ ਜਿੱਤੀ ਜਾਣੀ ਟਾਈਮ ਤਾਂ ਬਣਦੀ ਆ।
ਇੱਥੇ। ਚੱਲ ਚੋਬਰਾ, ਲੈ ਗਿਆ, ਲੈ ਗਿਆ। ਆ ਬਿੱਲਾ ਵਗ ਗਿਆ ਸਾਡਾ ਗੁਆਂਢੀ, ਇਹਨੂੰ ਬਿੱਲਾ ਕਹਿੰਦੇ ਨੇ, ਬਿੱਲਾ। ਚੱਲ ਬਿੱਲਾ ਬਾਹਰ ਨਿਕਲ ਗਿਆ।
ਚੱਲ ਪਾ ਦਈਓ ਕੌਡੀ। ਉਹ ਕਾਹਨੂੰ
ਬਿੱਲੇ ਦੀ ਛਾਲ ਵੱਡੀ ਥੋੜੀ ਜਿਹੀ। ਚੋਬਰ ਵਗ ਗਿਆ ਰੇਡ ਤੇ।
ਨਹੀਂ, ਉਹ ਪਹਿਲਾਂ ਲੰਘ ਗਿਆ ਸੀ ਉਹ।
ਚੱਕ ਚੋਬਰ, ਲੈ ਗਿਆ, ਲੈ ਗਿਆ ਵੀ ਲੈ ਗਿਆ ਨੰਬਰ ਚੋਬਰ। ਲਓ ਜੀ, ਸਾਈਡਾਂ ਚੇਂਜ ਹੋ ਗਈਆਂ ਟੀਮਾਂ ਦੀਆਂ, ਸਾਈਡਾਂ ਬਦਲਤੀਆਂ।
ਰੇਡ ਪਾਉਣ ਦੇ ਲਈ ਚੱਲ ਰਿਹਾ ਹੈਗਾ ਦੂਸਰਾ ਰਾਉਂਡ। ਲਾਲੀ ਧਨੌਲੇ ਵਾਲੇ
ਲਾਲੀ ਧਨੌਲਾ, ਲਾਲੀ ਧਨੌਲਾ
ਰੇਡ ਪਾਉਣ ਦੀ
ਮੈਂ ਮਾਰਦਾ ਪੱਟਾਂ ਦੇ ਥਾਪੀਆਂ।
ਦੇਖੋ ਹੁਣ ਪੈਂਦੀ ਸੁਖਚੈਨ ਦੀ ਰੇਡ।
ਸੁਖਚੈਨ ਸਿੰਘ,
ਆ ਗਿਆ ਰੇਡ ਦੇ ਉੱਪਰ।
ਦੇਖਦੇ ਹਾਂ ਕੀ ਬਣਦਾ ਇਹ। ਚੱਲ ਚੋਬਰਾ,
ਚੋਬਰ ਲਾਫਦਾ ਤੁਰਿਆ ਜਾ ਰਿਹਾ, ਲਾਫਦਾ ਹੈ ਯਾਰ ਨੌਜਵਾਨ ਪੰਜਾਬ ਦਾ, ਤੇ ਜ਼ਰੂਰ ਹਨਾ ਕਬੱਡੀਆਂ ਵੱਲ, ਖੇਡਾਂ ਵੱਲ ਰੁਝਾਨ ਵਧਾਉਣ। ਦੇਖੋ ਹੁਣ
ਚੱਲ ਚੋਬਰਾ ਚੱਲ, ਖਿੱਚ ਕੰਮ ਨੂੰ।
ਪੈ ਗਿਆ, ਪੈ ਗਿਆ, ਪੈ ਗਿਆ, ਪੈ ਗਿਆ।
ਬਸ ਟਾਈ ਪੈਣ ਵਾਲੀ ਹੈ, ਦੇਖਦੇ ਹਾਂ ਕੀ ਬਣਦਾ ਇਹ। ਲੈ ਚੱਕ ਵੀ ਚੋਬਰਾ,
ਤਾਂ ਹਲੇ ਤੱਕ ਰਹਿ ਗਿਆ, ਪੁਆਇੰਟ ਹਲੇ ਬਣਿਆ ਨਹੀਂ ਦੋਸਤੋ, ਪੁਆਇੰਟ
ਹਟਦਾ ਨਹੀਂ, ਛੱਡਦਾ ਨਹੀਂ, ਪੁਆਇੰਟ ਲੈ ਕੇ ਆਊ ਚੋਬਰ। ਚੋਬਰ ਕਾਇਮ ਆ ਪੂਰਾ।
ਮਨੋਰੰਜਨ ਆ ਜਿਹੜਾ ਪੂਰਾ ਵਧੀਆ ਕਰਵਾਵਾਂਗੇ, ਟੌਪ ਦਾ ਕਰਵਾਵਾਂਗੇ।
ਚੱਲ ਚੋਬਰਾ ਚੱਲ, ਕੇ ਨਾ ਚੱਲ ਚੱਲ, ਐ ਫਕਾਰੇ ਮਾਰਦਾ ਚੋਬਰ।
ਗਰਮੀ ਦੇ ਵਿੱਚ ਇਹ ਨੌਜਵਾਨ ਜਿਹੜੇ ਆਪਦੀ ਤਿਆਰੀ ਕਰ ਰਹੇ ਨੇ ਪੂਰੇ। ਹੁਣ ਤੁਹਾਨੂੰ ਪਤਾ ਕੱਪ, kabaddi ਕੱਪ ਸਟਾਰਟ ਹੋਣ ਤੇ ਲਾਲੀ ਧਨੌਲਾ ਦੀ
ਲਾਲੀ ਧਨੌਲਾ ਆ ਗਿਆ। ਇਹ ਇੱਥੇ ਇੱਥੇ ਇੱਥੇ
ਲਾ ਤਾਂ ਹੱਥ ਹੱਥ ਲੈ ਦੇ ਪਹਿਲਾਂ ਪੁੱਛ ਲਾ।
ਸ਼ੁਰੂ ਹੋ ਗਿਆ।
ਐ ਪੈਂਦੀਆਂ ਨੇ ਥਾਪੀਆਂ ਦੇਖੋ।
ਆਪਾਂ ਬਾਹਰ ਰੈਡ ਨੂੰ ਬਾਹਰ ਕੱਢਣਾ ਤੂੰ।
ਚੱਲ ਛੱਡ, ਪੈਂਦੀ ਆ ਰੇਡ।
ਤੇ ਪੈਂਦੀ ਰੇਡ ਦੇਖੋ ਹੁਣ ਤੁਸੀਂ। ਪੈ ਗਿਆ ਖਾਤਮਾ match, ਖਾਤਮਾ match. ਦੇਖੋ ਕਿਹੜੀ ਮਿੱਤਰੂ ਬੜੇ ਮੇਰੇ ਥਾਣੇ ਕਹਿੰਦਾ ਕੁੰਡੀਆਂ ਦੇ ਸਿੰਘ ਮਾਰੇ
ਜਮਾ ਕੁੰਡੀਆਂ ਦੇ ਸਿੰਗ ਫਸੇ ਖੜੇ ਨੇ, ਦੇਖਦੇ ਆ ਕੀ ਬਣਦਾ। ਕੁੰਡੀਆਂ ਦੇ ਸਿੰਗ ਫਸ ਗਏ, ਕੁੰਡੀਆਂ ਦੇ ਸਿੰਗ ਫਸ ਗਏ।
ਤੇ ਸਾਲੇ ਪੁਆਇੰਟ ਆ ਜਿਹੜਾ।
ਇਹ ਚੋਬਰ ਕਹਿੰਦਾ ਲੈ ਕੇ ਜਾਊਂ ਪੁਆਇੰਟ, ਛੱਡਦਾ ਨਹੀਂ। ਦੇਖਦੇ ਆ ਇੱਥੇ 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 ਬੁੱਕਦਾ ਫਿਰਦਾ ਇਕੱਲੇ ਹੀ। ਮੁੜ ਗਿਆ ਚੋਬਰ, ਚੱਲਿਆ ਚੋਬਰ। ਚੱਲ ਚੋਬਰਾ ਖਿੱਚੀ ਚੱਲ, ਖਿੱਚੀ ਚੱਲ, ਕੰਮ ਨੂੰ ਖਿੱਚ, ਕੰਮ ਨੂੰ ਖਿੱਚ। ਇੱਥੇ ਮਾਰਦਾ ਲੱਤਾਂ, ਫਕਾਰੇ ਮਾਰਦਾ ਉਹ ਫਕਾਰੇ। ਲਾਲੀ ਗਿਆ ਹੁਣ ਰੇਡ ਤੇ, ਦੇਖਦੇ ਆ ਕੀ ਬਣਦਾ। ਚੋਬਰ ਦਾ ਨਾਂ ਹੈ।
ਇਹ ਮੁੰਡਾ ਮਲੇਸ਼ੀਆ ਖੇਡ ਕੇ ਆਇਆ ਜੀ ਐਤਕੀ ਨਵਾਂ ਨਵਾਂ।
ਮਲੇਸ਼ੀਆ ਖੇਡ ਕੇ ਆਇਆ ਕਹਿੰਦੇ ਇਹ ਮੁੰਡਾ ਐਤਕੀ।
ਲਓ ਜੀ,
ਕਈ ਚੋਬਰ ਨੇ ਜਿਹੜੇ ਕਹਿੰਦੇ ਕੈਨੇਡਾ ਦੀ ਧਰਤੀ ਤੇ ਵੀ, ਕੈਨੇਡਾ ਦੀ ਧਰਤੀ ਤੇ ਵੀ ਪੈਲਾਂ ਪਾ ਕੇ ਆਏ ਨੇ ਇਹ kabaddi ਦੀਆਂ।
ਹੌਲੀ ਹੌਲੀ ਬਾਈ ਖੇਡੂ ਵਿਦੇਸ਼ਾਂ 'ਚ
ਚੋਬਰ ਤਕੜਾ ਬਹੁਤ ਆ, ਨਿੱਗਰਾ ਪੂਰਾ।
ਪੂਰਾ। ਉਮਰ ਵੀ 18-19 ਸਾਲ ਦੀ ਹੈ ਜੀ।
ਇਹਨਾਂ ਚੋਂ ਕਈ ਚੋਬਰ ਨੇ ਜਿਹੜੇ ਕੈਨੇਡਾ ਦੀ ਧਰਤੀ ਤੇ ਖੇਡ ਕੇ ਆਏ ਨੇ, ਤੁਹਾਨੂੰ ਉਹ ਦਿਖਾ ਰਹੇ ਹਾਂ ਅੱਜ।
ਉਮਰ ਵੀ
ਕੈਨੇਡਾ ਦੀ ਧਰਤੀ ਤੇ ਖੇਡ ਕੇ ਆਏ ਚੋਬਰ।
18-19 ਸਾਲ ਦੀ ਮੁੰਡੇ ਦੀ ਲਾਲੀ ਦੀ।
ਉਹ ਵਧੀਆ, ਉੱਥੇ ਸਿੱਧਾ ਫੈਸਲਾ ਹੁੰਦਾ।
ਇਹ ਚੱਕ ਫਸ ਗਏ ਕਹਿੰਦਾ, ਲੈ ਗਿਆ ਨੰਬਰ, ਉਹ ਮਾਰਿਆ ਪੱਟ। ਚੋਬਰਾਂ ਦੇ ਪੂਰੇ ਕੁੰਡਿਆਂ ਦੇ ਸਿੰਗ ਫਸੇ ਪੈਂਦੇ ਆ। ਦੇਖਦੇ ਹਾਂ ਹੁਣ ਅਗਲੀ ਰੇਡ ਕਿਹਦੀ ਹੈ।
ਆ ਗਿਆ ਕਿ ਨਹੀਂ ਆ ਗਿਆ? ਚੱਲ ਗਿਆ ਨਹੀਂ ਖੜੋ। ਚੱਲ ਆ ਜਾ, ਇੱਧਰ ਆ ਜਾ, ਇਹਦੇ ਨਾਲ ਆ ਜਾ, ਕਿਵੇਂ ਮਰਜ਼ੀ
ਚੋਬਰ ਚੱਲਿਆ ਰੇਡ ਤੇ, ਚੋਬਰ ਚੱਲਿਆ ਰੇਡ ਤੇ, ਚੋਬਰ ਚੱਲਿਆ ਰੇਡ ਤੇ। ਦੇਖਦੇ ਹਾਂ ਕੀ ਕੱਢ ਕੇ ਲਿਆਉਂਦਾ ਉਧਰੋਂ, ਪੁਆਇੰਟ ਲੈ ਕੇ ਆਉਂਦਾ ਕਿ ਦੇ ਕੇ ਆਉਂਦਾ। ਕਿਹਨਾਂ ਸਾਰੀ ਟੀਮ ਨੂੰ ਮੂਹਰੇ ਲਾਈ ਫਿਰਦਾ ਇਕੱਲੇ ਹੀ। ਚੱਲ ਚੋਬਰਾ, ਉਹ ਮਾਰਿਆ ਕੱਢ ਕੇ ਬਾਰੇ, ਸਾਰੀ ਬਾਰੇ ਆ ਗਏ।
ਆ ਗਿਆ, ਚੱਲ ਆ ਗਿਆ ਉਹ। ਲੱਤਾਂ ਭਰੀ ਜਾਂਦਾ, ਤੂੰ ਖੜ ਜਾ ਬਾਈ।
ਰੂਲ ਜੇ ਕਿਉਂ ਯਾਰ ਕਰੀ ਜਾਂਦਾ ਬਾਬੇ, ਉਹ ਚ ਲੜਾਂਗੇ ਬਾਬੇ ਯਾਰ।
ਜਿਹੜਾ ਭਾਈ ਪ੍ਰੇਮੀ ਹੈ ਨਾ kabaddi ਦਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਆ ਕਰੋ
ਓਏ ਆਪਾਂ ਬੋਲਣਾ
ਤੇ ਸਾਰਿਆਂ ਤੱਕ ਇਹ ਪਹੁੰਚ ਸਕੇ ਵੀਡੀਓ, ਸ਼ੇਅਰ ਜ਼ਰੂਰ ਕਰਿਆ ਕਰੋ। ਹੁਣ ਤਾਂ ਪੁਰਾਣੀ ਆਉਂਦੇ ਨੇ,
ਆਹੋ ਹਾਂ।
ਹੁਣ 10,000 ਦਾ ਮੰਨ ਕੇ ਚਲੋ। ਦੱਬ ਲਿਆ ਚੋਬਰ, ਸਾਰੀ ਬਾਹਰੇ ਆ ਗਏ। ਦੋਨੇ ਟੀਮਾਂ ਦਾ ਇੱਕ ਇੱਕ ਪੁਆਇੰਟ ਹੋ ਗਿਆ, ਦੂਜਾ ਵੀ ਬਾਹਰੇ ਆ ਗਿਆ। ਚੋਬਰ kabaddi ਦੀ ਰੇਡ ਤੇ, ਚੱਕ ਦੇ ਫੱਟੇ ਜਵਾਨਾ। ਪੈਗੀ ਰੇਡ, ਦੇਖਦੇ ਹਾਂ ਕੀ ਬਣਦਾ।
ਇਹ
ਇੱਥੇ ਹੀ ਪਤਾ ਲੱਗਦਾ ਕਿਹੜੇ ਨੇ ਬੂਰੀਆਂ ਚੁੰਗੀਆਂ ਨੇ ਕਿ ਸਪਰੇਟੇ ਵਾਲੀ ਹੈ।
ਨੇ ਗੋਲੀਆਂ
ਚੱਲ ਜਵਾਨਾ, ਹੁਣ ਦੇਖਦੇ ਹਾਂ ਕਿਹੜਾ ਜਾਂਦਾ ਰੇਡ ਤੇ ਮੁੰਡਾ। ਗਿਆਨੀ ਚੱਲਿਆ ਰੇਡ ਤੇ। ਗਿਆਨੀ
ਗਿਆਨੀ ਗਿਆ ਰੇਡ ਤੇ ਬੰਦੇ ਰਹਿ ਗਏ 4।
ਚੱਲ ਗਿਆਨੀ, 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 ਦੱਬ ਲਿਆ, ਦੱਬ ਲਿਆ ਗਿਆਨੀ, ਦੱਬ ਲਿਆ, ਦੱਬ ਲਿਆ, ਉਹ ਗਿਆਨੀ ਦੱਬਿਆ ਗਿਆ। ਬਸ ਬਸ ਬਈ, ਬਸ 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 ਕਰੋ, ਬਸ ਕਰੋ। ਧਨੌਲੇ ਦਾ ਸਟਾਰ ਚੱਲਿਆ ਹੁਣ ਰੇਡ ਤੇ।
ਰੋਡ ਦੇ ਫੋੜ ਦੇ ਨਹੀਂ ਪਈ।
ਚੋਬਰ ਧੱਕੀ ਫਿਰੂ ਸਾਰਿਆਂ ਨੂੰ, ਦੇਖਦੇ ਆ ਕੀ ਬਣਦਾ। ਲਾਲੀ ਧਨੌਲਾ ਰੇਡ ਤੇ ਹੈ,
ਲਾਲੀ ਗਿਆ ਧੌਣ ਵਾਲਾ ਰੇਡ ਪਾਉਣ।
ਦੇਖਦੇ ਆ ਹੁਣ ਕੀ ਬਣਦਾ। ਲਾਲੀ ਧਨੌਲਾ ਰੇਡ ਤੇ ਹੈ,
ਲਾਲੀ ਰੇਡ ਤੁਹਾਨੂੰ ਫਸਵੀਂ ਰੇਡ ਦਿਖਾਉਣੇ ਆ ਤੇ ਹੁਣ ਬਣੇ ਰਹੋ ਇਦਾਂ ਹੀ ਵੀਡੀਓ ਦੇ ਨਾਲ, ਹਨਾ। ਤੇ ਹੁਣ ਦੇਖੋ ਪੈਂਦਾ ਚੋਬਰ ਦਾ
ਗਿਆ ਚੋਬਰ ਗਿਆ ਹੁਣ ਰੇਡ ਤੇ। ਤੇ ਦੂਜੀ ਟੀਮ 'ਚ ਵੀ ਚਾਰ ਹੀ ਨੇ, ਸਾਰੇ ਚਾਰ ਜਾਣੇ ਨੇ। ਤੇ ਦੇਖਦੇ ਆ ਫਸਵੀਂ ਟੱਕਰ 'ਚ ਕੀ ਬਣਦਾ।
ਦੇਖੋ ਪੈਂਦੇ ਪੜਾਈ
ਪੈਂਦੀਆਂ ਨੇ ਥਾਪੀਆਂ।
ਪੁਆਇੰਟ ਲੈ ਕੇ ਜਾਂਦਾ ਸੁਖਚੈਨ ਇਸ ਵਾਰ ਜਾਂ ਨਹੀਂ। ਬਣੇ ਰਹੋ ਫਿਰ ਹੁਣ ਦੇਖੀ ਚੱਲੋ।
ਸੁਖਚੈਨ ਧਨੌਲਾ,
ਹੁਣ ਸੁਖਚੈਨ ਦੀ ਰੇਡ ਹੈ ਜਿਹੜੀ ਤੁਹਾਨੂੰ ਪਤਾ ਫਸਵੀਂ
ਸੁਖਚੈਨ ਰੇਡ ਤੇ ਆ, ਰੇਡ ਆ ਪੂਰੀ ਫਸਵੀਂ, ਸਾਹਮਣੇ ਚਾਰ ਜਾਣੀ ਨੇ।
ਚੈਨ ਰੇਡ ਤੇ ਇਸ ਵਾਰ ਚੈਨ ਦੀ ਰੇਡ ਹੈ ਜਿਹੜੀ ਤੁਸੀਂ
ਦੇਖਦੇ ਆ ਕੀ ਬਣਦਾ। ਲਾ ਗਿਆ, ਹਾਏ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਦੱਬ ਲਿਆ, ਬਾਹਰ ਨਿਕਲਿਆ।
ਦੇਖੋ ਵੀ ਬੰਦੇ ਨੇ ਜ਼ੋਰ ਦਾ ਬਹੁਤ ਲਾਇਆ ਸੀਗਾ। ਹਲੇ ਚੱਲ ਰਹੀਆਂ ਨੇ ਤਿਆਰੀਆਂ, ਤੁਹਾਨੂੰ ਦੱਸੀ ਜਾਂਦੇ ਵੀ ਹਲੇ ਇਹ ਕੱਚੀਆਂ ਗੇਮਾਂ ਨੇਗੀਆਂ, ਤਿਆਰੀ ਕਰ ਰਹੇ ਨੇ ਆਪਦੀ,
ਚਲੋ ਉਧਰ ਦੂਜੇ ਪਾਸੇ ਰੇਡ ਚੱਲ ਪਈ, ਰਿਹਾਸਲ ਹੀ ਚੱਲ ਰਹੀ ਹੈ।
ਰਿਹਾਸਲਾਂ ਚੱਲਦੀਆਂ ਨੇਗੀਆਂ। ਪੂਰਾ ਟੂਰਨਾਮੈਂਟ ਹੋਣ
ਜਵਾਨ ਫੇਰ ਰੇਡ ਤੇ ਇੱਕ।
ਨੌਜਵਾਨ ਹੁਣ ਜੇ ਟੀਮਾਂ ਦੀਆਂ ਤਿਆਰੀਆਂ ਨਾ ਕਰਨ
ਇਹ ਜਿਹੜੀ ਟੀਮ ਆ, ਇਹ ਚੋਂ ਕਈ ਮੁੰਡੇ ਨੇ ਜਿਹੜੇ ਫੋਰਨ ਖੇਡ ਕੇ ਆਏ ਨੇ, ਧਨੌਲੇ ਦੇ ਚੋਬਰ ਨੇ।
ਹੋ ਜਾਣਗੇ। ਮੈਚ ਦੇ ਨੇਗੇ kabaddi ਖੇਡਣ ਦੇ ਚਾਹਵਾਨ ਨੇ ਜ਼ਰੂਰ ਕਬੱਡੀ ਖੇਡਣ ਦਾ।
ਗਿਆਨੀ ਰੇਡ ਤੇ, ਦੋ ਨੂੰ ਲੈ ਗਿਆ, 2 ਪੁਆਇੰਟ ਗਿਆਨੀ, 2 ਪੁਆਇੰਟ ਗਿਆਨੀ ਦੇ। ਲੈ ਹੁਣ ਚੋਬਰ ਦੇਖਦੇ ਆ, ਬੰਦੇ ਰਹਿ ਗਏ ਦੋ।
ਤੇ ਦੋ ਇੱਧਰਲੇ ਪਾਸੇ ਰਹਿ ਗਏ, ਉਧਰ ਸਾਰੀ ਟੀਮ ਪਈ ਹੈਗੀ, ਇੱਧਰ ਆਊਟਿੰਗ ਜ਼ਿਆਦਾ ਹੋਈ ਹੈ ਇਸ ਵਾਰ। ਹੁਣ ਦੇਖੋ ਵੀ ਕੀ ਬਣਦਾ
ਇਹ ਗਿਆ ਚੋਬਰ, ਚੱਕ ਲਿਆ, ਚੱਕ ਲਿਆ ਚੋਬਰ, ਬਸ ਗਿਆ, ਗਿਆ, ਗਿਆ। ਉਧਰਲੀ ਦੂਜੀ ਟੀਮ ਤਾਂ ਇੱਕੋ ਹੀ ਰਹਿ ਗਿਆ ਚੋਬਰ।
ਝਾੜ ਕੇ ਜਮਾਂ ਕਹਿੰਦੇ ਨੇ
ਲੈ ਕੱਲਾ ਬਿੱਲਾ ਰਹਿ ਗਿਆ ਇੱਧਰ ਤਾਂ, ਇੱਕ ਹੋਰ ਰਹਿ ਗਿਆ ਗਿਆਨੀ, ਦੋ ਮੁੰਡੇ ਰਹਿ ਗਏ ਭਾਈ। ਦੇਖਦੇ ਹਾਂ ਕੀ ਬਣਦਾ। ਇਹ ਚੱਕੋ ਜੀ, ਦੋਨੇ ਝੜ ਗਏ।
ਓਵਰ ਹੋਇਆ ਸਮਾਪਤ।
ਟੀਮ ਕੰਪੀਟੀਸ਼ਨ ਪੂਰਾ ਹੋ ਗਿਆ।
ਹੁਣ ਤੀਜਾ ਓਵਰ ਚੱਲੂਗਾ।
ਤੇ ਜਿਹੜੇ ਨੇ ਵੀਡੀਓ ਨਹੀਂ ਹਾਲੇ ਤੱਕ ਸ਼ੇਅਰ ਕੀਤੀ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਕੇ ਕਮੈਂਟ ਵੀ ਦਿਆ ਕਰੋ ਇੱਕ ਸੋਹਣਾ ਜਿਹਾ।
ਤੀਜੇ ਰਾਉਂਡ ਦੇ ਵਿੱਚ ਬਹੁਤ ਹੀ ਹੁਣ ਦੋ ਰਾਉਂਡ ਆ ਜਿਹੜੇ ਇਹਨਾਂ ਦੇ ਖਤਮ ਹੋ ਗਏ। ਤੀਜੇ ਰਾਉਂਡ
ਲਾਲੀ ਰੇਡ ਤੇ ਆ, ਦੇਖਦੇ ਆ ਚੋਬਰ ਹੁਣ ਕੀ ਬਣਦਾ ਰੇਡ ਦਾ। ਐਨ ਪੂਰਾ ਜੋਸ਼ ਚ ਨੇ ਦੋਨੇ ਟੀਮਾਂ, ਪੂਰਾ ਜੋਸ਼ ਆ ਦੋਨਾਂ ਟੀਮਾਂ 'ਚ ਫੁੱਲ। ਇਹ ਲੈ ਚੋਬਰ ਲਾ ਗਿਆ ਹੱਥ ਤਾਂ। ਓਹੋ ਹੋ, ਫਸ ਗਿਆ ਲਾਲੀ ਦੁਬਾਰੇ। ਇੱਕ ਤਾਂ ਪੁਆਇੰਟ ਲੈ ਗਿਆ ਸੀ, ਦੂਜੇ ਪੁਆਇੰਟ ਦੇ ਲਾਲਚ ਨੂੰ ਫਸ ਗਿਆ। ਚੱਲਿਆ ਚੋਬਰ ਹੁਣ ਰੇਡ ਤੇ, ਦੇਖਦੇ ਆ। ਤੇ ਜਿਹਨੂੰ ਵੀਡੀਓ ਵਧੀਆ ਲੱਗ ਰਹੀ ਹੈ ਸ਼ੇਅਰ ਜ਼ਰੂਰ ਕਰ ਦਿਆ ਕਰੋ। ਚੋਬਰਾਂ ਨੇ ਪੂਰੀ ਗਰਮੀ ਫੁੱਲ ਪੈ ਰਹੀ ਹੈ, ਸਾਰਿਆਂ ਨੂੰ ਪਤਾ, ਤੇ ਇੰਨੀ ਗਰਮੀ 'ਚ ਜ਼ੋਰ ਲਾ ਰਹੇ ਨੇ ਮੁੰਡੇ। ਸ਼ੇਅਰ ਜ਼ਰੂਰ ਕਰਿਆ ਕਰੋ। ਸੁਖਚੈਨ ਆ ਮੁੰਡੇ ਦਾ ਨਾਮ ਚੋਬਰ ਦਾ, ਮੁੜਦਾ ਨਹੀਂ ਛੇਤੀ ਹੁੰਦਾ ਇਹ, ਫੇਰ ਦੁਬਾਰੇ ਹੱਲਾ ਬੋਲੂਗਾ, ਫੇਰ ਆ ਗਿਆ ਬੋਲੂ ਹੱਲਾ, ਟੀਮ ਤੇ ਹਟਦਾ ਨਹੀਂ। ਚੱਲ ਚੋਬਰਾ ਸੁਖਚੈਨ ਸਿਆਂ, ਚੱਲ ਚੋਬਰਾ,
ਸੁਖਚੈਨ ਗਰਾਊਂਡ ਦੇ ਵਿੱਚ ਤੇ ਵਾਈਟ ਕਲਰ ਦੀ ਨਿੱਕਰ ਸੁਖਚੈਨ ਦੇ ਤੇ ਪੈਂਦਾ ਕੀਤਾ।
ਇਹ ਚੱਕ ਲਿਆ ਚੋਬਰ, ਚੱਕ ਲਿਆ, ਚੱਕ ਲਿਆ, ਲੈ ਗਿਆ ਸੁਖਚੈਨ, ਲੈ ਗਿਆ ਪੁਆਇੰਟ ਬਈ। ਲਓ ਜੀ ਦੇਖਦੇ ਆ ਮੁੰਡਿਆਂ ਦਾ ਜ਼ੋਰ। ਚੋਬਰ ਗਿਆ ਰੇਡ ਤੇ, ਪੂਰਾ ਜ਼ੋਰ ਲਾ ਰਹੇ ਨੇ ਦੋਨੇ ਟੀਮਾਂ ਫੁੱਲ। ਦੇਖਦੇ ਆ ਚੋਬਰਾਂ ਦਾ ਜ਼ੋਰ ਹੁਣ। ਹੱਥ ਤਾਂ ਲੱਗ ਗਿਆ ਬਾਹਰ, ਲੈ ਗਿਆ ਪੁਆਇੰਟ ਚੋਬਰ, ਪੁਆਇੰਟ ਚੋਬਰ ਲੈ ਗਿਆ। ਸੁਖਚੈਨ ਰੇਡ ਤੇ, ਦੇਖਦੇ ਆ ਚੋਬਰ ਐਤਕੀ ਕੀ ਕਰਦਾ।
ਸੁਖਚੈਨ ਰੇਡ ਦੇ ਉੱਪਰ ਫੇਰ ਗਿਆ
ਪੁਆਇੰਟ ਛੱਡਦਾ ਤਾਂ ਹੁੰਦਾ ਨਹੀਂ ਛੇਤੀ ਇਹ,
ਪੁਆਇੰਟ ਐਤਕੀ ਵੀ ਕੁੱਟ ਕੇ ਲੈ ਕੇ ਆਊਗਾ ਹੀ ਆਊਗਾ।
ਦੇਖਦੇ ਆ ਐਤਕੀ ਕੀ ਕਰਦਾ।
ਕੁੱਟੂ ਸੁਖਚੈਨ ਬਾਬਾ,
ਸੁਖਚੈਨ ਛੱਡਦਾ ਨਹੀਂ, ਲੈ ਗਿਆ, ਲੈ ਗਿਆ, ਲੈ ਗਿਆ, ਲੈ ਗਿਆ। ਮੁੜਦਾ ਤਾਂ ਹੁੰਦਾ ਨਹੀਂ ਬਿਨਾਂ ਪੁਆਇੰਟ ਤੋਂ ਇਹ, ਬਿਨਾਂ ਪੁਆਇੰਟ ਤੋਂ ਮੁੜਦਾ ਨਹੀਂ ਛੇਤੀ। ਆ ਗਿਆ ਫਿਰ ਚੋਬਰ ਆ ਗਿਆ ਦੁਬਾਰੇ ਮੈਦਾਨ 'ਚ, ਦੇਖਦੇ ਆ ਕੀ ਬਣਦਾ। ਜਵਾਨ ਪੂਰੇ ਜੋਸ਼ 'ਚ ਨੇ ਦੋਨੇ ਟੀਮਾਂ,
ਪੂਰਾ ਜੋਸ਼, ਪੂਰਾ ਜੋਸ਼ ਸੁਖਚੈਨ ਕਹਦੇ, ਜਿੰਨਾ ਕਹਦੇ ਉਹਨਾਂ ਜੋਸ਼।
ਥਾਪੀਆਂ ਪਾਉਣ ਮਾਰਦੀਆਂ ਨੇ ਟੀਮਾਂ ਦੋਨੇ, ਥਾਪੀਆਂ ਮਾਰਦੀਆਂ ਨੇ ਥਾਪੀਆਂ। ਚੱਲ ਜਵਾਨਾ, ਇਹ ਚੱਕ ਚੱਕ ਚੱਕ, ਨਹੀਂ ਲੱਗਿਆ ਹੱਥ ਕਿਸੇ ਨੂੰ ਨਹੀਂ ਲੱਗਿਆ। ਮੁੜ ਗਿਆ ਸੁਖਚੈਨ, ਮੁੜ ਗਿਆ। ਲਾਲੀ ਫੇਰ ਵਗ ਗਿਆ ਰੇਡ ਤੇ, ਲਾਲੀ ਹੈ, ਦੇਖਦੇ ਆ ਕੀ ਬਣਦਾ।
ਵਾਈਟ ਕਲਰ ਦੀ ਨਿੱਕਰ ਲਾਲੀ ਦੇ ਲਾਲੀ ਦੀ ਰੇਡ ਆ ਜਿਹੜੀ ਪੈਂਦੀ
ਲੰਘ ਜਾ, ਬਹੁਤ ਵਿਦੇਸ਼ ਦੀਆਂ ਧਰਤੀਆਂ ਤੇ ਇਹਨੇ ਗੇਮਾਂ ਖੇਡੀਆਂ ਨੇ ਮੁੰਡੇ ਨੇ। ਧਨੌਲੇ ਤੋਂ ਇਹ ਲਾਲੀ, ਇਹਦਾ ਚਾਚਾ ਵੀ ਗੇਮ ਕਰਦਾ ਸੀ kabaddi ਦੀ ਤੇ ਇਹਦਾ ਡੈਡੀ ਵੀ kabaddi ਦੀ ਗੇਮ ਕਰਦਾ ਤੇ ਇਹਦੇ ਖੂਨ 'ਚ ਹੀ kabaddi ਆ ਮੁੰਡੇ ਦੇ।
ਪੈਰਾਂ ਦਾ ਹੀ ਕੱਢੀ
ਸੁਖਚੈਨ ਫਿਰ ਚੱਲ ਗਿਆ।
ਕੋਈ ਬਿੱਲੇ ਤੂੰ ਇੰਨਾ ਉੱਪਰ ਨਾ ਆਇਆ ਕਰ।
ਸੁਖਚੈਨ ਰੇਡ ਤੇ ਆ ਧਨੌਲੇ ਵਾਲਾ।
ਦੇਖੀ ਹੁੰਦਾ ਕੀ ਆ ਸੁਖਚੈਨ ਆ ਰੇਡ ਤੇ, ਮਾੜੀ ਭਲੀ ਗੱਲ ਨਹੀਂ
ਇੱਥੇ ਮਾਰਦਾ ਲੱਤਾਂ ਪੂਰੀਆਂ ਮਾਰਦਾ ਸੁਖਚੈਨ।
ਦੇ ਲਈ, ਪਰ ਇਹ ਵੀ ਕਹਿੰਦੇ
ਦੇਖਦੇ ਆ ਕਿਹਨੇ ਬੋਰੀਆਂ ਕਿਹਨੇ ਚੁੰਗੀਆਂ ਨੇ। ਲੈ ਚੁੰਗੀਆਂ ਨੇ ਬੋਰੀਆਂ, ਉਹ ਲੈ ਗਿਆ ਨਾਲ ਹੀ ਬੰਦੇ ਨੂੰ। ਪੁਆਇੰਟ ਨੇ ਸੁਖਚੈਨ ਛੱਡਤਾ ਛੇਤੀ। ਲਾਲੀ ਫੇਰ ਰੇਡ ਤੇ ਆ, ਲਾਲੀ ਰੇਡ ਤੇ ਆ। ਦੇਖਦੇ ਆ ਹੁਣ ਕੀ ਬਣਦਾ ਲਾਲੀ ਦਾ ਰੇਡ ਤੇ। ਛੱਡਦਾ ਲਾਲੀ ਵੀ ਪੁਆਇੰਟ ਛੇਤੀ ਨਹੀਂ ਹੈਗਾ। ਲਾਲੀ ਧਨੌਲੇ ਵਾਲਾ ਇਹ ਲਾਲੀ। ਲਾਲੀ ਹੋ ਗਿਆ ਗਰਾਊਂਡ ਚੋਂ ਬਾਹਰ ਹੋ ਗਿਆ ਲਾਲੀ। ਗਿਆਨੀ ਜੀ ਸਾਡੇ ਰੇਡ ਤੇ ਨੇ, ਦੇਖਦੇ ਆ ਹੁਣ ਕੀ ਬਣਦਾ ਰੇਡ ਦਾ। ਗਿਆਨੀ 'ਚ ਫੁਰਤੀ, ਬਹੁਤ ਫੁਰਤੀ ਆ ਗਿਆਨੀ 'ਚ ਵੀ। ਐਂ ਦੇਖੋ ਫੁਰਤੀ ਦੇਖੋ ਗਿਆਨੀ ਦੀ। ਕੀ ਨਾਮ ਇਹਦਾ?
ਰਣਜੀਤ।
ਪੁਆਇੰਟ ਜਿਹੜਾ ਆਊਟਿੰਗ ਗਿਆ।
ਰਣਜੀਤ ਹੋ ਗਿਆ ਗੇਮ ਚੋਂ ਬਾਹਰ।
ਕਿਹੜਾ ਆਉਂਦਾ ਚੋਬਰ ਰੇਡ ਪਾਉਣ ਦੇ ਲਈ? ਚੱਲਿਆ ਕਾਲਾ, ਕਾਲਾ ਆ ਗਿਆ ਹੁਣ ਰੇਡ ਦੇ ਉੱਪਰ।
ਕਾਲਾ ਰੇਡ ਤੇ ਆ, ਹੁਣ ਦੇਖਦੇ ਆ ਕੀ ਬਣਦਾ।
ਕਾਲੇ ਦੀ ਰੇਡ ਦੇਖੋ ਕਿੱਦਾਂ ਪੈਂਦੀ ਹੈ ਜੀ। ਕਾਲਾ ਪਾਉਂਦਾ ਬਾਜੀ।
ਕਾਲਾ ਮੁੜ ਗਿਆ ਨਾ।
ਕਾਲਾ ਪੁਆਇੰਟ ਪੁੱਟ ਗਿਆ ਉਹਦਾ ਤੇ ਸੁਖਚੈਨ ਵਧਿਆ ਹੁਣ।
ਸੁਖਚੈਨ ਲੱਗਦਾ ਰੇਡ ਕਿ ਸੁਖਚੈਨ ਪਾਉ ਆ। ਖੜਾ ਚੋਬਰ ਜਾਊ ਰੇਡ ਤੇ, ਹਟਦਾ ਨਹੀਂ। ਗਿਆ ਸੁਖਚੈਨ, ਗਿਆ ਰੇਡ ਤੇ। ਪੁਆਇੰਟ ਛੱਡਦਾ ਤਾਂ ਹੁੰਦਾ ਨਹੀਂ ਐਤਕੀ, ਦੇਖਦੇ ਆ ਕੀ ਕਰਦਾ। ਪੁਆਇੰਟ ਨਹੀਂ ਛੱਡਦਾ ਸੁਖਚੈਨ। ਚੋਬਰ ਪੂਰਾ ਫੁਰਤੀ ਚ ਆ, ਚੋਬਰ ਪੂਰੀ ਫੁਰਤੀ ਹੈ।
ਸੀਜ਼ਨ ਬਹੁਤ ਸੋਹਣਾ ਖੇਡਿਆ, 80-75 ਕਿਲੋ ਦੇ ਚੱਕ ਵਿੱਚ ਬਹੁਤ ਮੈਚ ਜਿੱਤਿਆ ਮੁੰਡੇ ਨੇ।
ਕਿਹੜੇ ਕੇ ਹਿੱਸਾ ਤੇ ਲਾਲੀ
ਐਤਕੀ ਰਹਿ ਗਿਆ ਵਿਚਾਰਾ, ਨਹੀਂ ਛੱਡਦਾ ਤਾਂ ਹੁੰਦਾ ਨਹੀਂ, ਐਤਕੀ ਰਹਿ ਗਿਆ।
ਇਹ ਲੱਗ
ਤੇ ਹੁਣ ਚੱਲਿਆ ਕਾਲਾ ਦੁਬਾਰੇ ਰੇਡ ਦੇ ਉੱਪਰ।
ਕਾਲਾ ਰੇਡ ਤੇ ਆ।
ਕਾਲੇ ਦੀ ਰੇਡ ਤੁਹਾਨੂੰ ਪਤਾ ਇਹ ਵੀ ਬਿਨਾਂ ਪੁਆਇੰਟ ਦਾ ਮੁੜਦਾ ਨਹੀਂ ਹੈਗਾ। ਅੱਗੇ ਵੀ ਚੋਬਰ ਪੂਰਾ ਉਤਾਵਲੇ ਹੋਏ ਬੈਠੇ ਆ, ਉਹ ਵੀ ਕਹਿੰਦੇ ਅਸੀਂ
ਕਹਿੰਦੇ ਅਸੀਂ ਨਹੀਂ ਛੱਡਦੇ, ਚੱਕਾਂਗੇ ਅਸੀਂ ਵੀ।
ਵਿਹੜੇ ਦੇ ਵਿੱਚ ਆਇਆ, ਕਹਿੰਦੇ ਖਾਲੀ ਨਹੀਂ ਮੁੜਨ ਦੇਣਾ। ਹੁਣ ਦੇਖੋ
ਦੇਖਦੇ ਹੁਣ ਕੁੰਡੀਆਂ ਦੇ ਸਿੰਗ ਫਸੇ ਹੋਏ ਨੇ, ਨਿੱਤਰੂ ਬੜੇਵੇਂ ਖਾਣੀ, ਕੁੰਡੀਆਂ ਦੇ ਸਿੰਗ ਫਸ ਗਏ।
ਕਹਿੰਦੇ ਨਿੱਤਰੂ ਬੜੇਵੇਂ ਖਾਣੇ, ਕਹਿੰਦਾ
ਚੱਲ ਚੋਬਰਾ ਲਾ ਜ਼ੋਰ। ਮੁੜ ਗਿਆ,
ਨਹੀਂ, ਹਲੇ
ਮੁੜ ਗਿਆ,
ਟਾਈਮ ਪੂਰਾ ਹੋਇਆ ਰੇਡ ਦਾ।
ਗੁਰਜੀਤ ਜਾਂਦਾ ਕਬੂਤਰ ਤੇ,
ਗਿਆ ਚੋਬਰ ਰੇਡ ਤੇ।
ਗੁਰਜੀਤ ਜਾਂਦਾ ਰੇਡ ਤੇ।
ਦੇਖਦੇ ਆਂ,
ਦੇਖਦਾ ਜਾਈਂ ਜੇ ਉਹਨੂੰ ਆਉਂਦੇ।
ਟੀਮ 'ਚ ਪੂਰਾ ਜੋਸ਼ ਆ,
ਬੜੇ ਤੇਜ਼ ਹੀ ਹੈਗੇ।
ਪੂਰਾ ਜੋਸ਼ ਆ ਟੀਮ। ਦੇਖਦੇ ਆਂ, ਪੁਆਇੰਟ ਲੈ ਗਿਆ, ਲੈ ਗਿਆ, ਪੁਆਇੰਟ ਲੈ ਗਿਆ। ਗਿਆ ਗਿਆਨੀ ਰੇਡ ਤੇ ਗਿਆ। ਇਹ ਗਿਆਨੀ ਲੱਭ ਲਿਆ, ਗਿਆਨੀ ਛੱਡਿਆ ਆ ਪੁਆਇੰਟ। ਉਹ ਗਿਆ ਚੋਬਰ ਰੇਡ ਤੇ। ਉਧਰ ਟੀਮ ਦੇ ਰਹਿ ਗਏ ਤਿੰਨ ਜਾਣੇ, ਇਹ ਤਿੰਨ ਰਹਿ ਗਏ, ਤਿੰਨ, ਦੋ ਨੂੰ ਲੈ ਗਿਆ, ਦੋ ਨੂੰ ਦੋ ਪੁਆਇੰਟ ਲੈ ਗਿਆ। ਲਓ ਜੀ, ਪਾਰੀ ਸਮਾਪਤ ਹੋ ਗਈ।
ਮੁੰਡੇ ਇੱਧਰਲੇ।